ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਮਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਹੈ। ਕੋਈ ਬੱਚੇ ਵਾਲੀ ਆ, ਕੋਈ ਤੋਕੜ ਗੱਭਣ ਆ ਤੇ ਕੋਈ ਕੱਲੀ ਤੋਕੜ ਆ। ਤੇ ਬਾਕੀ ਇਹ ਆ ਵੀ ਸੂਈਆਂ ਸਾਰੀਆਂ ਹੀ ਆ। ਦੁੱਧ ਦੀ ਆਪਣੀ ਚਵਾਈ ਇੱਥੋਂ ਕਰਕੇ ਖੜੋ, ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਆਪ ਕਰਿਆ ਕਰੋ। ਤੇ ਜਿਹੜੀ ਅਸੀਂ ਬੇਨਤੀ ਕਰਦੇ ਹਾਂ ਤੇ ਇਹਦੇ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਹੋਰ ਠੀਕ ਠਾਕ? ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਮੇਰਾ ਬਾਈ ਪਾਲੀ ਜੋ, ਪਿੰਡ ਉਮਰਪੁਰਾ ਜੋ, ਤਹਿਸੀਲ ਅਜਨਾਲਾ ਜੋ ਤੇ ਜ਼ਿਲ੍ਹਾ ਅੰਮ੍ਰਿਤਸਰ ਜੋ।
ਤੇ ਫੋਨ ਨੰਬਰ ਵੀ ਬੋਲ ਦਿਓ।
8194818434 ਜੋ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਤਿੰਨ ਆ ਫਿਰ?
ਹਾਂਜੀ, ਤਿੰਨ ਜੀ, ਇੱਕ ਸੂਈ ਜੋ।
ਹਾਂਜੀ।
ਤੇ ਆਹ ਵੈੜ ਨੇ ਫਲ ਸੁੱਟਿਆ ਜੇ ਵਛੀ ਨੇ।
ਅੱਛਾ,
ਤੇ ਆਹ ਤਾਂ ਇੱਕ ਤੋਕੜ ਗੱਭਣ ਜੋ।
ਠੀਕ ਹੈ ਜੀ।
ਹਾਂਜੀ।
ਤੇ ਆ ਜਿਹੜੀ ਆ, ਪਹਿਲਾਂ ਇੱਥੋਂ ਸ਼ੁਰੂ ਕਰ ਲਈਏ।
ਹਾਂਜੀ, ਇਹ ਹਾਂਜੀ, ਇੱਥੇ ਕਰ ਲਓ ਬਾਈ।
ਇਹਦਾ ਬੱਚਾ ਜੀ।
ਹਾਂਜੀ, ਇਹ ਵੱਛੀ ਜੇ ਮਗਰ ਤੇ ਕੋਈ ਦਸਾਂ ਲਾ ਲੈ, 15 ਦੇ ਲਾ ਲੈ, ਆਪਣੇ ਸਮਝਿਆ ਲਾ ਲੈ ਭਾਈ।
ਠੀਕ ਹੈ, ਠੀਕ ਆ।
ਵੱਛੀ ਜੇ ਮਗਰ। ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ 7 ਕਿਲੋ ਜੀ ਭਾਈ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ।
ਆ ਥਣ ਆਪਾਂ ਦੇਖ ਸਕਦੇ ਇਹਦੇ ਲਾਗੇ ਤੋਂ। 7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ, ਉਹ ਕਿਸੇ ਵੀਰ ਨੇ ਆਪਣਾ ਚੋ ਕੇ ਲੈ ਜਾਣਾ। ਆ ਜਾਓ, ਲੈ ਆਇਓ ਜੀ।
ਇਹ ਸਾਹਮਣੇ ਵਾਲੀ ਭਾਈ ਥੋੜੀ ਲਿੱਸੀ ਆ, ਕੱਲ ਹੀ ਆਈ ਹੈ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੇਖ ਲਓ ਭਾਈ, ਜਾਇਜ਼ ਕਰਦੀ 25,000 ਰੁਪਏ ਭਾਈ ਵੈੜ ਵੱਛੀ।
ਅੱਛਾ, 25,000 ਦੀ ਦੇ ਦੋਗੇ, ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ। ਕੱਢਦਾ ਭਾਈ ਮੌਕੇ ਤੇ, ਕੋਈ ਨਹੀਂ, 1000 ਛੱਡਦਾ ਬਾਈ, 24 ਦੇ ਦਾਂਗੇ। ਦੁੱਧ 7 ਕਿਲੋ, ਭੂਰ ਛੱਟਾ ਥਣ ਵੱਧ ਘੱਟ ਨਹੀਂ ਭਾਈ ਹੈਗਾ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੇ?
ਇਹ ਗਾਂ ਨੇ ਭਾਈ ਫਲ ਸੁੱਟਿਆ ਜੇ ਵੱਛੀ ਨੇ।
ਅੱਛਾ,
ਹਾਂਜੀ ਆਹੋ। ਤੇ ਦੁੱਧ ਇਸ ਟਾਈਮ ਤੇ ਤਾਂ 6 ਕਿਲੋ ਹੀ ਥੱਲੇ ਭਾਈ।
ਤੇ ਹੁਣ ਫੇਰ ਬੋਲੀ ਜਾਂਦੀ ਆ ਅੱਜ ਫੇਰ।
ਹਾਂਜੀ ਹਾਂਜੀ, ਬਾਹਰ ਚ ਆਈ। ਹਾਂਜੀ ਆਹੋ। ਉਹ ਸਫਾਈ ਸਫੂਈ ਕਰਾਈ ਨਾ, ਹੱਥ ਤੇ ਪਾਇਆ ਚੱਲ ਬਾਹਰ ਚ ਆਈ ਜੋ।
ਠੀਕ ਆ, ਪਿੱਛੋਂ ਵੀ ਜੇ ਉਤਰਾ ਹੀ ਜਾ ਦੇਖ ਸਕਦੇ, ਅੱਜ ਹੀ ਹੇਠ ਚ ਆਈ ਆ।
ਹਾਂਜੀ ਆਹੋ। ਹਾਂਜੀ, ਚੋਣ ਚਾਲ ਬਹੁਤ ਚੰਗੀ ਆ। ਅੱਜ ਹੀ ਹੇਠ ਚ ਆਈ ਟੱਪਣ ਲਈ ਜੋ।
ਠੀਕ ਜੀ।
ਹਾਂਜੀ।
ਤੇ ਦੁੱਧ ਕਿੰਨਾ ਸੀ ਇਹਦੇ ਕੋਲ?
ਦੁੱਧ 6 ਕਿਲੋ ਜੀ ਭਾਈ।
ਠੀਕ ਆ।
6 ਕਿਲੋ ਜੀ। ਹਾਂਜੀ ਆ।
ਥਣ ਥੁਣ ਪੂਰੇ ਜੇ?
ਹਾਂ, ਤੁਹਾਨੂੰ ਓਕੇ ਪੂਰੇ, ਘੱਟ ਵੱਧ ਨਹੀਂ, ਸਮਾਨ ਸਮੂਨ ਬੜਾ ਚੰਗਾ ਜੀ।
ਤੋਰੋ।
ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ ਭਾਈ।
ਜੇ ਕਿਸੇ ਵੀਰ ਨੇ ਜਾ ਕੇ ਟੀਕਾ ਵੀ ਭਰਾਉਣਾ, ਆਪਣੇ ਹਿਸਾਬ ਨਾਲ ਕੋਈ ਟੀਕਾ ਭਰਾ ਲੇ।
ਬੱਚੇ ਵੀ ਕਾਦੂ ਦੁੱਧ ਬੜਾ ਭਾਈ, ਵੈੜ ਸਾਹਮਣ ਵਾਲੀ ਆ, ਬਹੁਤ ਚੰਗੀ ਗਾਂ ਰੁਪਈਆਂ ਦੀ ਵੈੜ ਹੈ।
ਹਾਂਜੀ।
ਹਾਂ, ਵੇਖ ਸਕਦੇ ਟੱਪਣ ਦਾ ਹੀ ਹੈ ਵੀ। ਬਾਕੀ ਆ ਮਿਲਕ ਵੇਨ ਇਹਦੀ ਦੇਖ ਸਕਦੇ ਆਪਾਂ ਤੇ ਥਣ ਵੀ ਦੇਖ ਸਕਦੇ ਜੀ।
ਬਾਕੀ ਠੰਡੀ ਭਾਈ, ਕੋਈ ਗੱਲ ਨਹੀਂ ਆਖੋ, ਉਦਾਂ ਨਹੀਂ ਕੋਈ ਆਂਦੀ ਆਖੋ।
ਉਹਦਾ ਠੰਡੀ ਧੀਰੀ ਹੈ ਹਨਾ।
ਇੱਧਰ ਕੋਈ ਧਾਰਾ ਬਾਰ ਮਾਰਦਾ।
ਠੀਕ ਹੈ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦੀ 30,000 ਦੀ ਵੈਟ ਭਾਈ।
ਨਹੀਂ, 30 ਦੀ ਨਹੀਂ ਜਾਣੀ ਇਹ।
ਇਹ ਸੋਹਣੀ ਸਣੀ ਬੜੀ ਭਾਈ, ਰੰਗ ਰੂਪ ਬੜਾ ਜੋ।
ਹਾਂਜੀ ਹਾਂਜੀ।
ਹਾਂਜੀ।
ਕਿੰਨੇ ਦੀ ਦੇਣੀ ਹੈ?
ਦੋ ਛੱਡ ਦੀ ਭਾਈ, 28 ਦੇ ਦੀ।
28,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਫਿਰ ਹੋਰ ਕਰ।
ਕਰਦਾ ਭਾਈ ਮੌਕੇ ਮਾਰਦਾ ਫੋਨ ਲਾ ਮੋੜ ਦੇਣੇ ਭਾਈ ਇਹ।
ਤੇ ਆ ਜਿਹੜੀ ਗਾਂ ਜੇ
ਇਹ ਭਾਈ 5 ਮਹੀਨੇ ਚੈੱਕ ਪਾਸ ਹੀ ਹੋ।
ਚੈੱਕ ਪਾਸ ਆ?
ਚੈੱਕ ਪਾਸ 5 ਮਹੀਨਿਆਂ ਦੀ ਹੈ ਤੇ 6 ਕਿਲੋ ਦੁੱਧ ਜੋ।
ਠੀਕ ਆ।
ਹਾਂਜੀ।
ਤੋਰ ਦਾ ਫਿਰ ਇਹਨੂੰ।
ਬਹੁਤ ਠੰਡੀ ਧੀਰੀ ਇਦਾਂ ਹੀ ਆਖ ਭਾਈ ਵੀ। ਹਾਂ, ਇਦਾਂ ਹੀ ਭਾਈ ਆਖ।
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ।
ਆ ਡਰਦੀ ਜੀ ਥੋੜੇ।
ਤਰ੍ਹਾਂ ਠੰਡੀ ਧੀਰੀ ਆ। ਠੀਕ ਹੈ, ਤੋਰ ਦੋ ਫਿਰ।
ਹਾਂਜੀ।
ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ ਵੀ।
ਕੱਲ ਚੈੱਕ ਹੋਈ ਆ ਜੀ, 5 ਮਹੀਨੇ ਦੀ ਚੈੱਕ ਪਾਸ ਹੀ, ਦੁੱਧ 6 ਕਿਲੋ ਭਾਈ।
ਬਾਕੀ ਕੋਈ 2-3 ਦਿਨ ਦੇ ਵਿੱਚ ਵਿੱਚ ਆਪਣੀ ਚੈੱਕ ਕਰਵਾ ਲੇ,
ਹਾਂਜੀ ਹਾਂਜੀ।
ਫਿਰ ਪ੍ਰੋਪਰ ਪਤਾ ਲੱਗ ਜਾਂਦਾ। ਬਾਅਦ ਚੋਂ ਫਿਰ ਅਗਲੇ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ ਜਿਹੜੇ ਵੀਰ ਨੇ ਖੜੀ ਹੁੰਦੀ ਆ। ਹਰ ਕਿਸੇ ਦਾ 2-4 ਦਿਨਾਂ ਦਾ ਟਾਈਮ ਹੁੰਦਾ ਹੈ। ਤੇ ਇਹਦਾ ਫਿਰ ਮੁੱਲ ਵੀਰ ਜੀ ਕਰ ਦਈਏ ਕਿ ਮਾਨਤਾਨ ਵਿੱਚੋਂ ਹੋਰ?
ਦੇ ਦੇ ਭਾਈ 32,000 ਦੀ। ਪੂਰੇ 30 ਦੇ ਦੀ ਭਾਈ।
30 ਚੋਂ ਕੋਈ ਛੋਟ ਛਾੜ ਕਰਨੀ ਹੋਰ?
2000 ਭਾਈ ਛੋਟ ਕਰ ਦਾਂਗੇ।
ਅੱਛਾ, 28,000 ਦੀ ਦੇ ਦਿਓ।
28,000 ਦੀ ਭਾਈ। ਬਾਕੀ ਪਲੀ ਪੁਲੀ ਵੇਖ ਲਓ ਕਿੱਡੀ ਰਾਜੀ ਰੂਜੀ ਜੋ।
ਠੀਕ ਹੈ ਜੀ। ਬਾਕੀ ਜਰਸੀ ਕ੍ਰੋਸ 'ਚ ਆ।
ਗਾਂ ਦੁੱਧ ਦੀ 16 17 ਕਿਲੋ ਵਾਲੀ ਜੋ।
ਠੀਕ ਹੈ ਜੀ।
ਹਾਂਜੀ ਆਹੋ।
ਠੀਕ ਹੈ। ਤੇ ਬਾਕੀ ਕੋਈ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਮਾਨਤਾਨ ਹੋ ਜਾਊਗੀ।
ਮੌਕੇ ਤੇ ਭਾਈ ਮਾਨਤਾਨ ਕਰ ਦਾਂਗੇ, ਬਾਕੀ ਬੜਾ ਮਾਲ ਮੁੱਲ ਪਾਵੇ, ਬੜਾ ਚੰਗੀ ਆ ਭਾਈ।
ਤੇ ਹੋਰ ਕੁਛ ਕਹਿਣਾ ਫਿਰ?
ਬਸ ਭਾਈ ਇਹੋ ਆਪਣੀ ਤਸੱਲੀ ਕਰਕੇ ਚੋ ਚਵਾਈ ਖੜਨ।
ਤਸੱਲੀ ਕਰਕੇ ਨਾ ਇੱਥੋਂ ਹੀ ਆਪਣਾ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।
ਹਾਂਜੀ ਆਹੋ। ਹਾਂਜੀ।